ਫਿਰੋਜ਼ਪੁਰ ਅਤੇ ਜਲੰਧਰ ਦੀਆਂ ਸੜਕਾਂ ਪਈਆਂ ਸੁੰਨਸਾਨ, ਬਜ਼ਾਰ ਅਤੇ ਦੁਕਾਨਾਂ ਹੋਈਆਂ ਬੰਦ, ਚੱਪੇ ਚੱਪੇ ਤੇ ਪੁਲਿਸ ਤਾਇਨਾਤ, ਸੜਕਾਂ ਤੇ ਹੋ ਰਹੀ ਅਨਾਊਸਮੈਂਟ, ਲੋਕਾਂ ਨੂੰ ਘਰ ਰਹਿਣ ਦੀ ਕੀਤੀ ਜਾ ਰਹੀ ਅਪੀਲ। ਮੁੜ ਲਾਕਡਾਊਨ ਵਰਗੇ ਬਣੇ ਹਾਲਾਤ। ਬੀਤੀ ਰਾਤ ਪੰਜਾਬ ਦੇ ਵਿੱਚ ਵੀ ਪਾਕਿਸਤਾਨ ਦੇ ਵੱਲੋਂ ਡਰੋਨ ਹਮਲੇ ਕੀਤੇ ਗਏ, ਜਿਸ ਕਾਰਨ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ। ਫਿਰੋਜ਼ਪੁਰ ਦੇ ਵਿੱਚ ਇੱਕ ਘਰ ਤੇ ਡਰੋਨ ਹਮਲਾ ਹੋਇਆ, ਜਿਸ ਕਾਰਨ ਘਰ ਦੇ ਵਿੱਚ ਅੱਗ ਲੱਗ ਗਈ ਅਤੇ ਤਿੰਨ ਮੈਂਬਰ ਬੁਰੀ ਤਰ੍ਹਾਂ ਦੇ ਨਾਲ ਝੁਲਸੇ ਗਏ। ਅਤੇ ਉੱਥੇ ਹੀ ਜਲੰਧਰ ਦੇ ਵਿੱਚ ਵੀ ਡਰੋਨ ਹਮਲੇ ਹੋਏ ਬੀਤੀ ਰਾਤ, ਜਿਸ ਦੇ ਚੱਲਦਿਆਂ ਅੱਜ ਜਿਹੜਾ ਕਿ ਪੂਰਾ ਬਾਜ਼ਾਰ ਜਲੰਧਰ ਅਤੇ ਫਿਰੋਜ਼ਪੁਰ ਦਾ ਬੰਦ ਰੱਖਣ ਦਾ ਐਲਾਨ ਕੀਤਾ ਗਿਆ। ਜਲੰਧਰ ਕੈਂਟ ਵੀ ਪੂਰੀ ਤਰ੍ਹਾਂ ਅੱਜ ਬੰਦ ਰਹੇਗਾ, ਚੱਪੇ ਚੱਪੇ ਤੇ ਪੁਲਿਸ ਤਾਇਨਾਤ ਹੈ, ਅਨਾਉਂਸਮੈਂਟ ਕੀਤੀ ਜਾ ਰਹੀ ਹੈ ਜਲੰਧਰ ਦੀਆਂ ਸੜਕਾਂ ਤੇ। ਤਾਂ ਉੱਥੇ ਹੀ ਫਿਰੋਜ਼ਪੁਰ ਦੇ ਵਿੱਚ ਵੀ ਜਿਹੜਾ ਕਿ ਪਾਕਿਸਤਾਨ ਦੇ ਵੱਲੋਂ ਜਿਹੜੀ ਕਿ ਵੱਧਦੀ ਤਲਖੀ ਨੂੰ ਦੇਖਦਿਆਂ ਹੋਇਆਂ ਪੁਲਿਸ ਦੇ ਵੱਲੋਂ ਜਿਹੜੀ ਕਿ ਦੁਕਾਨਾਂ ਤੇ ਬਾਜ਼ਾਰ ਬੰਦ ਕਰਵਾਏ ਗਏ। ਤਾਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਫਿਰੋਜ਼ਪੁਰ ਅਤੇ ਜਲੰਧਰ ਦੀਆਂ ਇਹ ਤਸਵੀਰਾਂ, ਜਿੱਥੇ ਕਿ ਸੜਕਾਂ ਤੇ ਸਨਾਟਾ ਛਾਇਆ ਹੋਇਆ ਹੈ, ਮੁੜ ਜਿਹੜੀ ਕਿ ਲਾਕਡਾਊਨ ਵਰਗੀ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈ। ਤਾਂ ਉੱਥੇ ਹੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਲੋਕਾਂ ਨੂੰ ਘਰ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੇ ਘਰ ਹੀ ਬੈਠੇ ਰਹਿਣ ਅਤੇ ਬਾਹਰ ਸੜਕਾਂ ਤੇ ਨਾ ਨਿਕਲਣ।
ਸਾਨੂੰ ਅਫਸਰਾਂ ਦੇ ਹੁਕਮ ਆ ਕਿ ਮੈਡੀਕਲ ਦੀ ਦੁਕਾਨਾਂ ਜਿਹੜੀਆਂ ਉਹ ਖੁੱਲਣਗੀਆਂ, ਬਾਕੀ ਸਭ ਬੰਦ, ਆਪੋ ਆਪਣੇ ਘਰਾਂ ਦੇ ਵਿੱਚ ਵੜ ਜਾਓ।
ਇਹ ਕਿੰਨੀ ਦੇਰ ਤੱਕ ਭਾਜੀ?
ਇਹ ਅਗਲਾ ਹੁਕਮ ਆਉਣ ਤੱਕ ਜੀ।
ਇਹ ਕਿਹਨਾਂ ਵੱਲੋਂ ਆਰਡਰ ਆਏ ਨੇ ਭਾਜੀ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ।
ਹਿੰਦ ਪਾਕਿਸਤਾਨ ਸੀਮਾ ਤੇ ਵਧਦੇ ਹੋਏ ਤਣਾਅ ਨੂੰ ਦੇਖਦੇ ਹੋਏ ਅੱਜ ਫਿਰੋਜ਼ਪੁਰ ਦੇ ਬਾਜ਼ਾਰਾਂ ਨੂੰ ਪੁਲਿਸ ਡਿਪਾਰਟਮੈਂਟ ਵੱਲੋਂ ਬੰਦ ਕਰਵਾਇਆ ਗਿਆ। ਪੁਲਿਸ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਕਿ ਉੱਚ ਅਧਿਕਾਰੀਆਂ ਦੇ ਆਦੇਸ਼ਾਂ ਤੇ ਬਾਜ਼ਾਰ ਨੂੰ ਸਾਰਿਆਂ ਨੂੰ ਬੰਦ ਕਰਵਾਇਆ ਗਿਆ ਹੈ। ਕੈਮਰਾਮੈਨ ਨੂੰ ਕਹੂੰਗਾ ਕਿ ਬਾਜ਼ਾਰ ਦੀਆਂ ਤਸਵੀਰਾਂ ਦਿਖਾਈਆਂ ਜਾਣ। ਇੱਥੇ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਬੀਤੀ ਰਾਤ ਹੋਏ ਡਰੋਨ ਹਮਲੇ ਦੇ ਵਿੱਚ ਸਾਈ ਪ੍ਰੇਮਿਕੇ ਦੇ ਪਰਿਵਾਰ ਦੇ ਤਿੰਨ ਜੀਆਂ ਨੂੰ, ਜੋ ਕਿ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸਨ, ਉਹਨਾਂ ਨੂੰ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੇ ਸੂਚਨਾ ਮਿਲਦੇ ਹੀ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਸਾਰੀ ਜਾਣਕਾਰੀ ਹਾਸਲ ਕੀਤੀ। ਫਿਰੋਜ਼ਪੁਰ ਤੋਂ ਬੱਬੂ ਧਵਨ ਦੀ ਰਿਪੋਰਟ। ਹਿੰਦੁਸਤਾਨ ਪਾਕਿਸਤਾਨ ਦੇ ਯੁੱਧ ਨੂੰ ਲੈ ਕੇ ਅੱਜ ਫਿਰੋਜ਼ਪੁਰ ਦੀ ਜ਼ੀਰੋ ਲਾਈਨ ਦੇ ਉੱਤੇ ਖੜੇ ਹਾਂ ਅਤੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਮਾਹੌਲ ਦਾ ਕੀ ਹੈ, ਇਸ ਤਰ੍ਹਾਂ ਦਾ ਕੀ ਮਾਹੌਲ ਹੈ ਇਸ ਤਰ੍ਹਾਂ ਦਾ?
ਮਾਹੌਲ ਤਾਂ ਡਰਦਾ ਹੀ ਹੈ। ਰਾਤੀ 8 ਵਜੇ ਦੇ ਕਰੀਬ ਅਸੀਂ ਦੇਖਿਆ ਵੀ ਧਮਾਕੇ ਹੋਏ। ਅਸੀਂ ਘਰੋਂ ਬਾਹਰ ਨਿਕਲੇ ਤੇ ਉੱਪਰ ਅਸਮਾਨ 'ਚ ਡਰੋਨ ਸੀ, ਜਿਨ੍ਹਾਂ ਨੂੰ ਇੰਡੀਅਨ ਮਿਜ਼ਾਈਲ ਸਿਸਟਮ ਜਿਹੜਾ ਸੀ ਉਹਨੂੰ ਡਿਸਟਰੋਏ ਕਰ ਰਿਹਾ ਸੀ। ਤੇ ਉਸ ਤੋਂ ਬਾਅਦ ਤਾਂ ਸਾਰੀ ਰਾਤ ਅਸੀਂ ਇਸੇ ਡਰ 'ਚ ਹੀ ਕੱਢੀ ਕਿ ਪਤਾ ਨਹੀਂ ਕੀ ਬਣੇਗਾ, ਪਰ ਸਾਨੂੰ ਆਪਣੀ ਇੰਡੀਅਨ ਆਰਮੀ ਤੇ ਪੂਰਾ ਹੈ ਟਰਸਟ ਹੈ ਕਿ ਉਹ ਸਾਨੂੰ ਬਚਾ ਲੈਣਗੇ।
ਘਰਾਂ ਦੇ ਵਿੱਚ ਕੀ ਲਾਈਟਾਂ ਹੈਗੀਆਂ ਸੀਗੀਆਂ?
ਨਹੀਂ, ਬਲੈਕ ਆਊਟ ਰਿਹਾ ਟੋਟਲੀ। ਸਾਡੇ ਇਨਵਰਟਰ ਵੀ ਅਸੀਂ ਬੰਦ ਹੀ ਰੱਖੇ ਨੇ ਤਾਂ ਕਿ ਸੇਫਟੀ ਰਹੇ।
ਹੁਣ ਦੂਸਰਿਆਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਕੀ ਮਾਹੌਲ ਦੇਖਿਆ ਰਾਤ?
ਰਾਤ ਬੜਾ ਡਰ ਦਾ ਮਾਹੌਲ ਸੀਗਾ। ਹਵਾ ਦੇ ਵਿੱਚ ਮਿਜ਼ਾਈਲਾਂ ਦਾਗੀਆਂ ਗਈਆਂ ਪਾਕਿਸਤਾਨ ਦੇ ਵਿੱਚ। ਫਿਰੋਜ਼ਪੁਰ ਦੇ ਵਿੱਚ ਲਗਾਤਾਰ ਕਾਫੀ ਧਮਾਕੇ ਹੋਏ ਤੇ ਡਰ ਦੇ ਮਾਹੌਲ ਦੇ ਨਾਲ ਮਤਲਬ 12-1 ਵਜੇ ਤੱਕ ਆਲਮੋਸਟ ਸਾਰੇ ਜਾਗਦੇ ਹੀ ਪਏ ਸੀਗੇ, ਕੋਈ ਸੁੱਤਾ ਨਹੀਂ ਸੀਗਾ। ਬਾਕੀ ਆਪਣੇ ਜਵਾਨ ਹੈਗੇ ਨੇ ਬਾਰਡਰ ਤੇ ਆਪਣੀ ਰੱਖਿਆ ਕਰਨਗੇ, ਉਹਨਾਂ ਤੇ ਪੂਰਾ ਭਰੋਸਾ ਹੈ।
ਆ ਕੇ ਕਰੋ ਸਪੀਚ।
ਹੋਪ ਫॉर the best. ਬਸ ਇੰਨਾ ਹੀ ਕਹਿੰਦੇ ਆ ਕਿ ਇਹ ਚੀਜ਼ ਜਲਦੀ ਤੋਂ ਜਲਦੀ ਖਤਮ ਹੋ ਜੇ, ਕਿਉਂਕਿ ਇਹਦੇ ਨਾਲ ਨੁਕਸਾਨ ਹੀ ਹੈ ਦੋਵਾਂ ਨੂੰ।
ਸਾਡੇ ਨਾਲ ਕੁਝ ਮਹਿਲਾਵਾਂ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਘਰੇਲੂ। ਸਰ, ਕੀ ਮਾਹੌਲ ਸੀਗਾ ਜੀ?
ਰਾਤ ਤੇ ਵਾਧੂ ਮਾਹੌਲ ਖਰਾਬ ਰਿਹਾ ਵੇ, ਲਾਈਟਾਂ ਬੰਦ ਨੇ, ਕਰਫਿਊ ਲੱਗਿਆ ਹੋਇਆ ਤੇ ਜਾਮ ਨੂੰ ਵੈਸੇ ਹੀ ਬਣੀ ਦੀ ਹੈ ਵੀ ਕੀ ਹੋਣਾ ਤੇ ਕੀ ਨਹੀਂ ਹੋਣਾ। ਇਹ ਜਲਦੀ ਤੋਂ ਜਲਦੀ ਸਮਾਪਤ ਕੀਤਾ ਜਾਵੇ ਤੇ ਜਿੰਨਾ ਹੋ ਸਕਦਾ ਛੇਤੀ ਕੀਤਾ ਜਾਵੇ।
ਘਰਾਂ ਦੇ ਵਿੱਚ ਰਾਸ਼ਨ ਦਾ ਕੀ ਮਾਹੌਲ ਹੈ?
ਰਾਸ਼ਨ ਦਾ ਇੱਕਦਮ ਤੇ ਰਾਸ਼ਨ ਪਾਇਆ ਨਹੀਂ ਜਾਂਦਾ ਸੀਗਾ। ਕੀ ਕੀਤਾ ਜਾਵੇ? ਦੁਕਾਨਾਂ ਬੰਦ ਨੇ। ਦੁਕਾਨਾਂ, ਹਾਂ, ਬਾਜ਼ਾਰ ਵੀ ਬੰਦ ਹੈ ਤੇ ਰਾਸ਼ਨ ਕਿੱਥੋਂ ਲਿਆਉਣਾ?
ਅੱਜ ਬਾਜ਼ਾਰ ਬੰਦ ਦੀ ਵੀ ਕਾਲ ਆ ਗਈ ਹੈ। ਤੁਸੀਂ ਦੇਖ ਰਹੇ ਹੋ ਫਿਰੋਜ਼ਪੁਰ ਦੇ ਵਿੱਚ ਹਾਲਾਤਾਂ ਨੂੰ ਲੈ ਕੇ ਪਬਲਿਕ ਨਾਲ ਜੋ ਗੱਲਬਾਤ ਕੀਤੀ ਗਈ ਤਾਂ ਉਹਦੇ ਸੰਬੰਧ ਵਿੱਚ ਬੱਬੂ ਧਵਨ ਦੀ ਰਿਪੋਰਟ।
ਇੱਥੇ ਪੁਲਿਸ ਦੀ ਬਾਈਟ ਲਗਾ ਦਿਓ ਫਿਰੋਜ਼ਪੁਰ ਵਾਲੇ 'ਚ, ਫਿਰ ਫਿਰੋਜ਼ਪੁਰ ਵਾਲਾ ਜਿਹੜਾ ਪੱਤਰਕਾਰ ਹੈ ਉਹਦੀ ਲਗਾ ਦਿਓ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।